ਸਤਿ ਸ਼੍ਰੀ ਅਕਾਲ। Punjab ਦੇ ਵਿੱਚ ਚੋਣਾਂ ਦਾ ਦੌਰ ਹੈ ਤੇ ਉੱਥੇ ਹੀ ਵੱਖ-ਵੱਖ ਪਾਰਟੀਆਂ ਆਪਣੇ ਵਰਕਰਾਂ ਤੇ ਲੋਕਾਂ ਦੇ ਨਾਲ ਮੁਲਾਕਾਤ ਕਰਨ ਦੇ ਵਿੱਚ ਕਾਫੀ ਰੁੱਝੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਸੇ ਕੜੀ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਬਠਿੰਡਾ ਤੋਂ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕਰਨ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵਰਕਰਾਂ ਦੇ ਨਾਲ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਉੱਥੇ ਉਹਨਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਰੋਧੀ ਧਿਰਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਕਿਹਾ ਕਿ ਹੁਣ Punjab ਦੇ ਵਿੱਚ ਉਹ ਸਮਾਂ ਆ ਗਿਆ ਹੈ ਜਦੋਂ Punjab ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨਾ ਚਾਹੀਦਾ ਹੈ ਤੇ ਮੁੜ ਤੋਂ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਹੈ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਦਿੱਲੀ ਦੀਆਂ ਪਾਰਟੀਆਂ ਨੇ ਬਣਾਏ ਨੇ, ਉਸ ਦੇ ਨਾਲ Punjab ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਇਸ ਦੇ ਨਾਲ ਹੀ Sukhbir Singh Badal ਹੋਰਾਂ ਦਾ ਕਹਿਣਾ ਹੈ ਕਿ Punjab ਦੇ ਵਿੱਚ ਦਿੱਲੀ ਤੋਂ ਆਈਆਂ ਪਾਰਟੀਆਂ ਸਿਰਫ ਈਸਟ ਇੰਡੀਆ ਕੰਪਨੀ ਵਾਲਾ ਵਤੀਰਾ ਕਰਦੀਆਂ ਨੇ, ਸਿਰਫ Punjab ਨੂੰ ਲੁੱਟਣ ਦੇ ਲਈ ਇਹ ਕੰਪਨੀਆਂ Punjab ਦੇ ਵਿੱਚ ਆ ਰਹੀਆਂ ਨੇ।
ਮਾੜਾ ਜਿਹਾ ਪਿੱਛੇ ਕਰ ਲਓ ਯਾਰ, ਇੱਕ ਮਿੰਟ ਪਿੱਛੇ। ਥੋੜਾ ਥੱਲੇ ਕਰ ਲਓ ਬਾਈ, ਥੋੜੇ ਨੀਵੇਂ ਕਰ ਲਓ ਯਾਰ, ਨੀਵੇਂ ਕਰ ਲਓ।
ਅੱਜ ਮੈਂ ਵੱਖ-ਵੱਖ ਜਿਹੜੀਆਂ ਬਠਿੰਡੇ ਦੀਆਂ ਐਸੋਸੀਏਸ਼ਨਸ ਹੈਗੀਆਂ, ਉਹਨਾਂ ਨਾਲ ਮੈਂ ਵਿਚਾਰ ਕਰ ਰਿਹਾ, ਆਪਣੀ ਗੱਲ ਉਹਨਾਂ ਨੂੰ ਦੱਸ ਰਿਹਾ ਤੇ ਉਹਨਾਂ ਦੀ ਗੱਲ ਸੁਣ ਰਿਹਾ। ਤੇ ਮੈਂ ਸਾਰਿਆਂ ਨੂੰ ਇੱਕੋ ਇੱਕ ਗੱਲ ਕਹੀ ਹੈ, ਜੇ ਆਪਾਂ Punjab ਨੂੰ ਬਚਾਉਣਾ ਹੈ ਤੇ Punjab ਦਾ ਲਾਅ ਐਂਡ ਆਰਡਰ ਠੀਕ ਕਰਨਾ ਹੈ, Punjab ਵਿੱਚ ਵਾਪਸ ਪੀਸਫੁਲ ਮਾਹੌਲ ਲਿਆਉਣਾ ਹੈ, ਤੇ ਆਪਾਂ ਨੂੰ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਲਿਆਉਣਾ ਪੈਣਾ ਹੈ। ਦੂਜੀਆਂ ਪਾਰਟੀਆਂ ਦਾ ਕੋਈ ਇੰਟਰਸਟ Punjab ਦੇ ਪੀਸ, ਕਮਿਊਨਲ ਹਾਰਮਨੀ ਨੂੰ ਕੰਟਰੋਲ ਕਰਨਾ ਜਾਂ ਇੱਥੇ ਡਿਵੈਲਪਮੈਂਟ ਦਾ ਨਹੀਂ। ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਈਸਟ ਇੰਡੀਆ ਕੰਪਨੀ ਵਾਂਗੂ ਇੱਥੇ ਇਕੱਲੀ ਲੁੱਟਣ ਆਉਂਦੀਆਂ ਐਂਡ ਪਿਛਲੇ 50 ਸਾਲ ਦਾ ਆਪਣਾ ਤਜਰਬਾ ਹੈ। ਸੋ ਮੈਂ ਇੱਕ ਗੱਲ ਦੇਖੀ ਹੈ ਕਿ ਲੋਕਾਂ ਵਿੱਚ ਬੜਾ ਗੁੱਸਾ ਆ ਨੈਸ਼ਨਲ ਪਾਰਟੀਆਂ 'ਚ ਹੈ। ਖਾਸ ਕਰਕੇ ਤੁਸੀਂ ਗੱਲ ਦੇਖੀ ਹੋਣੀ ਹੈ ਕਿ ਕਾਂਗਰਸ ਤੇ ਝਾੜੂ ਵਾਲੇ ਤਾਂ ਇਕੱਠੇ ਹੈ, ਇੱਥੇ ਡਰਾਮਾ ਕਰੀ ਜਾਂਦੇ ਆ, ਪੂਰੇ ਦੇਸ਼ 'ਚ ਇਕੱਠੇ ਹੈ। ਸੋ ਜਿਹੜੇ ਪੂਰੇ ਦੇਸ਼ 'ਚ ਇਕੱਠੇ ਹੈ ਤੇ ਇੱਥੇ ਇਕੱਠੇ ਕਿਉਂ ਨਹੀਂ? ਆ ਵੀ ਇੱਕ ਉਹਨਾਂ ਦੀ ਸਟ੍ਰੈਟਜੀ ਨਾਲ ਹੈ, ਆਪਣੀ ਐਂਟੀ ਇਨਕੰਬੈਂਸੀ ਵੋਟ ਨੂੰ ਖਤਮ ਨਾ ਹੋਏ ਤੇ ਐਡਜਸਟ ਕਰਨ ਵਾਸਤੇ। ਤੋ ਇਸ ਕਰਕੇ ਮੈਂ ਸਾਰੇ ਮੀਡੀਆ ਨੂੰ ਇਹ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੋ ਜਿਹਾ ਪ੍ਰੋਗਰੈਸ ਚੱਲ ਰਿਹਾ ਹੈ, ਐਤਕੀਂ ਹਿਸਟੋਰਿਕ ਰਿਜ਼ਲਟ ਆਉਣਗੇ। ਨੈਸ਼ਨਲ ਪਾਰਟੀਆਂ, ਦਿੱਲੀ ਵਾਲੀਆਂ ਪਾਰਟੀਆਂ ਕੰਪਲੀਟਲੀ Punjab ਚੋਂ ਵਾਈਪ ਆਊਟ ਹੋ ਜਾਣਗੀਆਂ। Thank you.
Rupsa ਸਾਹਿਬ ਵਾਲਾ ਕਿਵੇਂ?